ਹਾਂਜੀ ਦੋਸਤੋ, ਸਵਾਗਤ ਆ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਲਈ ਆਪਾਂ ਗਾਂ ਲੈ ਕੇ ਆਏ ਆ ਤੇ ਕਰਾਂਗੇ ਮਾਲਕਾਂ ਨਾਲ ਗੱਲਬਾਤ, ਸਾਰੀ ਜਾਣਕਾਰੀ ਲਵਾਂਗੇ ਗਾਂ ਬਾਰੇ। ਹਾਂਜੀ ਬਾਈ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਬਾਈ ਨਾਂ ਦੱਸ ਦੇ ਆਪਣਾ।
ਨਾਮ ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ।
ਹਾਂਜੀ।
ਤੇ ਪਿੰਡ ਬੁਰਜਲੱਦਾ ਆਪਣਾ ਹਨਾ?
ਪਿੰਡ ਬੁਰਜਲੱਦਾ ਸਿੰਘ ਵਾਲਾ ਜੀ।
ਹਾਂ, ਮੈਂ ਆਪਣੇ ਪਿੰਡ ਹੀ ਖੜਾ ਹੈਗਾ। ਤੇ ਬਾਈ ਆਪਾਂ ਨੂੰ ਪਹਿਲਾਂ ਗਾਂ ਬਾਰੇ ਜਾਣਕਾਰੀ ਦੇ ਦਿਓ।
ਗਾਂ ਵੀਰੇ ਦੂਜੇ ਸੂਏ ਸੂੰਦੀ ਆ।
ਦੂਜੇ ਸੂਏ ਸੂੰਦੀ ਹੈ।
ਹਾਂਜੀ, ਪਹਿਲੇ ਪਹਿਲੇ ਸੂਏ ਨੇ ਬਾਰਾਂ ਲੀਟਰ ਦੁੱਧ ਦਿੱਤਾ।
ਠੀਕ ਹੈ, ਪਹਿਲੇ ਸੂਏ ਨੇ ਤੁਸੀਂ ਆਪਦੇ ਘਰੇ ਚੋਇਆ ਹਨਾ?
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਚਾਰ ਵਜੇ ਸੁਬਾਹ ਸੂਈ ਵੀਰੇ, ਮਗਰ ਬੱਚੀ ਹੈ।
ਅੱਜ ਅੱਜ ਸਵੇਰ ਸੂਈ ਹੈ ਨਾ?
ਅੱਜ ਸੁਬਾਹ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਚਾਰ ਤਰੀਕ ਨੂੰ। ਠੀਕ ਹੈ, ਠੀਕ ਹੈ। ਮਗਰ ਵੱਛੀ ਹੈ।
ਸੁਬਾਹ ਚਾਰ ਵਜੇ ਮਗਰ ਬੱਚੀ ਜੀ।
ਠੀਕ ਹੈ, ਠੀਕ ਹੈ।
ਬੱਚੀ ਜਰਸੀ ਆ।
ਜਰਸੀ ਹੈ।
ਹਾਂਜੀ।
ਹੂੰ, ਦੇਖ ਲਓ ਦੋਸਤੋ, ਵੱਛੀ ਬਹੁਤ ਸੋਹਣੀ ਹੈਗੀ।
ਵਧੀਆ ਟੀਕਾ ਭਰਾ ਬੱਚੀ ਦੇ। ਹਾਂਜੀ ਹਾਂਜੀ।
ਹਾਂ, ਤੇ ਗਾਂ ਹੈਗੀ ਇਹ ਕ੍ਰਾਸ,
ਇਹ ਕ੍ਰਾਸ ਸਾਹੀਵਾਲ ਆ ਜੀ।
ਸਾਹੀਵਾਲ ਕ੍ਰਾਸ।
ਹਾਂਜੀ, ਸਾਹੀਵਾਲ ਕ੍ਰਾਸ। ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਤਾਂ ਖੈਰ ਦੁੱਧ ਘੱਟ ਹੀ ਹੁੰਦਾ ਹਨਾ, ਦੂਜੇ ਸੂਏ ਪਸ਼ੂ ਬਣਦਾ ਸਹੀ ਤਾਂ।
ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ। ਆਪਾਂ ਨਾੜਕਾ ਵੀ ਦਿਖਾ ਦਿੰਦੇ, ਨਾੜਕਾ ਦਿਸੀ ਜਾਂਦਾ ਨਾ ਕਈ ਵਾਰ ਆਂਦਾ।
ਹਾਂਜੀ ਹਾਂਜੀ
ਤੇ ਵੀਰੇ ਜੇਰ ਜੂਰ ਪੈ ਗਈ ਨਾ?
ਹਾਂਜੀ, ਜੇਰ ਕੰਪਲੀਟ ਆ, ਦਿਖਾ ਸਕਦੇ।
ਹਾਂ, ਜੇਰ ਵੀ ਆਪਾਂ ਦੋਸਤੋ ਦੇਖ ਲਓ, ਆ ਸਕਰੀਨ ਦੇ ਉੱਪਰ ਚੱਲੀ ਜਾਂਦੀ ਆ, ਜੇਰ ਵੀ ਚੈੱਕ ਕਰ ਲਓ।
ਹਾਂਜੀ।
ਤੇ ਥਣ ਲੇਵਾ ਬਹੁਤ ਸੋਹਣਾ ਹੈਗਾ। ਤੇ ਆਪਾਂ ਮੁੱਲ ਕੀ ਕਰਦਾ ਬਾਈ ਇਹਦਾ?
ਮੁੱਲ ਵੀਰੇ ਦਾ ਅੜਤਾਲੀ ਹਜ਼ਾਰ ਰੁਪਈਆ।
ਅੜਤਾਲੀ ਹਜ਼ਾਰ ਰੁਪਏ ਮੁੱਲ।
ਹਾਂਜੀ ਹਾਂਜੀ।
ਠੀਕ ਹੈ। ਤੇ ਛੋਟ ਵਗੈਰਾ ਕੋਈ ਮਾਂ ਤਾਂ?
ਕੋਈ ਨਹੀਂ, ਮਾਨਤਾਨ ਕਰ ਦਾਂਗੇ ਜੇ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਕੋਈ ਬੰਦਾ, ਆਪਾਂ ਮਾਨਤਾਨ ਕਰ ਦਾਂਗੇ।
ਹਾਂ, ਮਾਂ ਤਾਂ ਜ਼ਰੂਰ ਆ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਆਪਾਂ ਆਪਣੇ ਨਾ ਪਿੰਡ ਦੇ ਨੇੜਲੇ ਪਿੰਡ ਦੱਸ ਦਈਏ, ਕਈ ਵਾਰੀ ਨਾ ਜਿਵੇਂ ਕੋਈ ਦੂਰ ਦਰਾਡੋਂ ਫੋਨ ਲਾਉਂਦਾ।
ਪਿੰਡ ਇੱਕ ਬਾਈ ਆਪਣੇ ਸ਼ਹਿਰ ਹੈਗਾ ਭਗਤਾ ਭਾਈ ਜੀ।
ਭਗਤਾ ਭਾਈ ਸ਼ਹਿਰ ਦੇ ਨੇੜੇ ਆ ਹਨਾ।
ਹਾਂਜੀ, ਉਧਰ ਆਪਣੇ ਸੁਖਾਨੰਦ ਪਿੰਡ ਨੇੜੇ, ਇੱਕ ਪਾਸੇ ਥਰਾਜ ਹੈ ਜੀ।
ਹਾਂ, ਥਰਾਜ ਆ ਗਿਆ ਤੇ ਕੇਸਰ ਵਾਲਾ ਆ ਗਿਆ, ਜਿਹੜਾ ਆਪਾਂ ਭਗਤ ਤੋਂ ਬਾਘੇ ਪੁਰਾਣੇ ਨੂੰ ਕਹਿ ਦਈਏ ਰੋਡ ਜਾਂਦਾ ਨਾ, ਉਤੋਂ ਖੱਬੇ ਹੱਥ ਸੜਕ ਮੁੜਦੀ।
ਹਾਂਜੀ, ਕੇਸਰਾ ਅੱਡਾ ਤੋਂ ਚੋਂ। ਹਾਂਜੀ ਹਾਂਜੀ ਹਾਂਜੀ, ਉਹ ਤੇ ਕੇ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਈ ਆਪਾਂ ਨਾ ਨੰਬਰ ਦੱਸ ਦਈਏ ਆਪਣਾ।
ਨੰਬਰ ਹੈਗਾ ਚੁਰਾਨਵੇਂ ਛੇ ਸੌ ਅਠਵੰਜਾ ਅਠਾਰਾਂ ਇੱਕ ਸੌ ਅਠਵੰਜਾ।
ਚੁਰਾਨਵੇਂ ਛੇ ਸੌ ਅਠਵੰਜਾ ਅਠਾਰਾਂ ਇੱਕ ਸੌ ਅਠਵੰਜਾ।
ਹਾਂਜੀ ਹਾਂਜੀ।
ਠੀਕ ਹੈ। ਕਈ ਵਾਰੀ ਬਾਈ ਚਾਂਸ ਲੱਗਦਾ ਨਹੀਂ ਤਾਂ ਇੱਕ ਨੰਬਰ ਹੋਰ ਬੋਲ ਦਈਏ।
ਚੁਰਾਨਵੇਂ ਛੇ ਤਰਤਾਲੀ ਜ਼ੀਰੋ ਛੱਤੀ ਤੇਤੀ ਤੇਤੀ।
ਚੁਰਾਨਵੇਂ ਛੇ ਤਰਤਾਲੀ ਜ਼ੀਰੋ ਛੱਤੀ ਤੇਤੀ।
ਹਾਂਜੀ।
ਠੀਕ ਹੈ। ਹਾਂਜੀ ਦੋਸਤੋ, ਹਵਾਨਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣ ਹੈ, ਮੁੱਠੀ ਵਾਲਾ ਥਣ ਹੈ, ਬਹੁਤ ਸੋਹਣਾ ਥਣ ਹੈ। ਤੇ ਬਾਈ ਚਵਾਈ ਚੂਈ ਨੂੰ ਕਿਵੇਂ ਆ?
ਇੱਕ ਨੰਬਰ ਹੈ ਵੀਰੇ।
ਇੱਕ ਨੰਬਰ ਹੈ।
ਹਾਂਜੀ ਹਾਂਜੀ।
ਤੇ ਹੱਥ ਹੁੱਥ ਨਹੀਂ ਕਰਦੀ?
ਨਹੀਂ ਵੀਰੇ, ਨਹੀਂ ਨਹੀਂ, ਕੋਈ ਮਰਜ਼ੀ ਚੋ ਸਕਦਾ।
ਕਈ ਵਾਰੀ ਹੁੰਦਾ ਨਾ ਵੀ, ਹਾਂ, ਕਈ ਜ਼ਿਆਦਾਤਰ ਹੁਣ ਪ੍ਰੋਬਲਮ ਇਹੀ ਹੈ ਨਾ ਵੀ ਬੁੜੀਆਂ ਕਹਿਣਾ ਵੀ ਹੱਥ ਨਾ ਕਰਦੀਆਂ ਹੁਣ, ਪਸ਼ੂ ਕਰਦਾ ਹੋਵੇ।
ਹਾਂਜੀ। ਹਾਂਜੀ। ਨਹੀਂ ਨਹੀਂ, ਬਸ ਥੋੜਾ ਬੱਚੇ ਦਾ ਕਰਦੀ ਹੈ। ਹਾਂ ਹਾਂਜੀ ਹਾਂਜੀ।
ਹਾਂ, ਉਹ ਬੱਚੇ ਦਾ ਚੱਲ ਪਸ਼ੂ ਨੇ ਕਰਨਾ ਹੀ ਕਰਨਾ ਹੈਗਾ। ਠੀਕ ਹੈ, ਠੀਕ ਹੈ। ਤੇ ਵੀਰੇ ਆਪਣੇ ਘਰ ਦੀ ਵਹਿੜ ਆ ਜਾਂ ਆਪਾਂ ਲਿਆਂਦੀ ਸੀ ਪਹਿਲਾਂ?
ਨਹੀਂ, ਪਹਿਲੇ ਤੋਕੜ ਲਿਆਂਦੀ ਸੀਗੀ ਆਪਾਂ ਵੀਰੇ।
ਲਿਆਂਦੀ ਸੀ ਤੋਕੜ।
ਹਾਂਜੀ, ਤੋਕੜ ਲਿਆਂਦੀ।
ਠੀਕ ਹੈ, ਠੀਕ ਹੈ। ਦੋਸਤੋ ਕਰ ਲਓ ਚੈੱਕ, ਬਹੁਤ ਸੋਹਣੀ ਗਾਂ ਹੈਗੀ। ਤੇ ਕਰ ਲਓ ਬਾਈਆਂ ਦਾ ਸੰਪਰਕ, ਨੰਬਰ ਉੱਪਰ ਚੱਲ ਰਿਹਾ ਹੈਗਾ ਸਕਰੀਨ ਦੇ। ਹਾਂਜੀ ਦੋਸਤੋ, ਕਰ ਲਿਓ ਬਾਈਆਂ ਨਾਲ ਸੰਪਰਕ ਤੇ ਮੈਨੂੰ ਦਿਓ ਇਜਾਜ਼ਤ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ। ਠੀਕ ਆ ਬਾਈ, ਧੰਨਵਾਦ।
ਓਕੇ ਜੀ।